ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਕੌਰ ਤੇ ਤੁਸੀਂ ਵੇਖ ਰਹੇ ਹੋ ਚੈਨਲ Eye Punjab. Aam Aadmi party ਦੇ ਹਲਕਾ ਸਨੌਰ ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਨੂੰ ਸੱਚ ਬੋਲਣਾ ਮਹਿੰਗਾ ਪਿਆ ਹੈ। ਸਰਕਾਰ ਨੇ ਉਹਨਾਂ ਦੀ ਸੁਰੱਖਿਆ ਵਾਪਸ ਲੈ ਲਈ ਹੈ ਤੇ ਹਲਕਾ ਸਨੌਰ ਦੇ ਸਾਰੇ ਥਾਣਾ ਮੁਖੀਆਂ ਦੇ ਤਬਾਦਲੇ ਕਰ ਦਿੱਤੇ ਗਏ ਨੇ। ਇਸ ਬਾਰੇ ਜਦੋਂ ਪਠਾਣਮਾਜਰਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਕਾਰਵਾਈ ਉਹਨਾਂ ਵੱਲੋਂ ਸੱਚ ਬੋਲਣ ਕਰਕੇ ਕੀਤੀ ਜਾ ਰਹੀ ਹੈ। ਉਹਨਾਂ ਅੱਗੇ ਕਿਹਾ ਕਿ ਮੈਨੂੰ ਹਲਕੇ ਦੇ ਲੋਕਾਂ ਨੇ ਵੋਟਾਂ ਪਾ ਕੇ ਐਮਐਲਏ ਬਣਾਇਆ ਹੈ ਤੇ ਮੈਂ ਆਪਣੇ ਲੋਕਾਂ ਲਈ ਆਵਾਜ਼ ਬੁਲੰਦ ਕਰਦਾ ਰਹਾਂਗਾ। ਜ਼ਿਕਰਯੋਗ ਹੈ ਕਿ ਬੀਤੇ ਦਿਨ ਹਰਮੀਤ ਸਿੰਘ ਪਠਾਣਮਾਜਰਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਸੀ ਕਿ ਜੋ ਹੜ੍ਹਾਂ ਦੀ ਗੰਭੀਰ ਸਥਿਤੀ ਬਣੀ ਹੋਈ ਹੈ, ਇਸ ਲਈ ਪ੍ਰਿੰਸੀਪਲ ਸਕੱਤਰ ਕ੍ਰਿਸ਼ਨ ਕੁਮਾਰ ਜ਼ਿੰਮੇਵਾਰ ਹਨ। ਹੁਣ ਤੁਹਾਨੂੰ ਸੁਣਾਉਂਦੇ ਹਾਂ ਕਿ ਕੱਲ੍ਹ ਪਠਾਣਮਾਜਰਾ ਨੇ ਕੀ ਕਿਹਾ ਸੀ, ਜਿਸ ਕਰਕੇ ਉਹਨਾਂ ਦੀ ਸੁਰੱਖਿਆ ਵਾਪਸ ਲੈ ਲਈ ਗਈ।
ਐਮਐਲਏ ਸਾਹਿਬ, ਅੱਜ ਜਿਹੜੇ ਹਾਲਾਤ ਨੇ ਇੱਥੇ ਘੱਗਰ ਦਰਿਆ ਨੂੰ ਲੈ ਕੇ, ਲੋਕਾਂ ਦੇ ਵਿੱਚ ਤਰਾਸਦੀ ਆ ਕਿ ਸਰਕਾਰ ਜਿਹੜੇ ਪੁਖਤਾ ਪ੍ਰਬੰਧ ਪਹਿਲਾਂ ਨਹੀਂ ਕਰਦੀ, ਉਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੀਰੇ ਅੱਜ ਤੋਂ 2 ਸਾਲ ਪਹਿਲੋਂ ਦੇ ਉੱਥੇ ਲਿਖ ਲਿਖ ਕੇ ਦੇ ਕੇ ਆਏ ਸਾਰਾ ਕੁਝ ਵੀ ਇਹਨਾਂ ਨੂੰ ਟਾਂਗਰੀ ਦੀ ਸਫਾਈ ਕਰਾਓ, ਜੇ ਜਿੱਥੇ ਜ਼ਮੀਨ ਨਹੀਂ ਹੈਗੀ ਆਪਣੀ ਉੱਥੇ ਜ਼ਮੀਨ ਅਕਵਾਇਰ ਕਰੋ। ਇਹ ਮੈਂ ਵਿਧਾਨ ਸਭਾ 'ਚ ਵੀ ਮੁੱਦਾ ਚੁੱਕਿਆ ਸੀ। ਤੇ ਮੈਂ ਆ ਜਿਹੜੀਆਂ ਟਾਂਗਰੀਆਂ ਸਾਫ਼ ਕਰਨ ਵਾਸਤੇ ਵੀ ਤੁਸੀਂ ਸਾਨੂੰ ਪੈਸਿਆਂ ਦੀ ਲੋੜ ਨਹੀਂ, ਲੋਕਾਂ ਨੂੰ ਪਰਮਿਸ਼ਨ ਦੇ ਦਿਓ, ਜਿਨ੍ਹਾਂ ਦੇ ਜ਼ਮੀਨਾਂ ਦੇ ਵਿੱਚ ਦੀ ਲੰਘੀ ਏ, ਉਹ ਆਪਦੀਆਂ ਜ਼ਮੀਨਾਂ ਉੱਚੀਆਂ ਕਰ ਲੈਣੇ, ਸਾਫ਼ ਹੋ ਜਾਊ।
ਆਈਡੀ ਘੁਮਾਈ ਮਾੜੀ ਉੱਪਰ, ਆਵਾਜ਼ ਨਹੀਂ ਆ ਰਹੀ।
ਇਸ ਚੀਜ਼ ਦਾ ਅਫਸਰ ਕਰਕੇ ਰਾਜੀ ਸੀ
ਖੱਬਾ
ਬਾਬਾ ਹੀ ਰਹਿਣਾ।
ਸਾਰੇ, ਪਰ ਕ੍ਰਿਸ਼ਨ ਕੁਮਾਰ ਨੇ ਕਿਸੇ ਨੂੰ ਕਿਸੇ ਦੀ ਵਾਹ ਪੇਸ਼ ਨਹੀਂ ਜਾਣ ਦਿੱਤੀ। ਉਹ ਨਾ ਤੇ ਕਿਸੇ ਨੂੰ ਮੈਂ ਹੀ 10 ਵਾਰੀ ਉਹਦੇ ਦਫ਼ਤਰ ਜਾ ਕੇ ਆਇਆ ਵੀ ਸਾਨੂੰ ਇਹ ਪਰਮਿਸ਼ਨ ਦੇ ਦੇ। ਕਰਤਾ ਹੂੰ ਜੀ, ਮੈਂ ਬਾਤ ਕਰਤਾ ਹੂੰ। ਪਤਾ ਨਹੀਂ ਉਹਨੇ ਕਿਹਦੇ ਨਾਲ ਬਾਤ ਕਰਨੀ ਹੈ, ਸੈਕਟਰੀ ਆ ਪਿਆ। ਉਹ ਬਾਤ ਕਰਨ ਕਰਨ ਚ ਹੀ ਉਹਨੇ 2 ਸਾਲ ਲਗਾ ਦਿੱਤੇ ਤੇ ਸਾਨੂੰ ਅੱਜ ਖਮਿਆਜਾ ਅੰਮ੍ਰਿਤਸਰ ਵਾਲਿਆਂ ਨੂੰ ਵੀ ਭੁਗਤਣਾ ਪਿਆ। ਉੱਥੋਂ ਨੇ ਪਿਓ ਦੇ ਪੁੱਤ ਨੇ ਕਿਸੇ ਨੂੰ ਰੇਤਾ ਨਹੀਂ ਚੁੱਕਣ ਦਿੱਤੀ, ਨਾ ਦਰਿਆ ਸਾਫ਼ ਕਰਨ ਦਿੱਤੇ ਆ। ਉਹਦਾ ਖਮਿਆਜਾ ਅੱਜ ਭੁਗਤਿਆ। ਜਦੋਂ 3.5 ਲੱਖ ਕਿਊਸਕ ਉੱਥੇ ਰਹਿ ਸਕਦਾ, ਬੰਨ ਉਨੀ ਕੰਪੈਸਿਟੀ ਦੇ ਆ, ਉਹਦੇ 'ਚ 14 ਲੱਖ ਕਿਊਸਕ ਜਦੋਂ ਹੋਇਆ ਪਾਣੀ, ਉਦੋਂ ਪਰਮਿਸ਼ਨ ਦਿੱਤੀ ਖੋਲ੍ਹਣ ਦੀ। ਅਜੇ ਵੀ ਅੱਧੀ ਰਾਜਸਥਾਨ ਜਿਹੜੀ ਆ, ਉਹ ਅੱਧਾ ਖਾਲੀ ਜਾ ਰਿਹਾ,
ਪਰ ਪਠਾਨ ਮਾਜਰਾ ਸਾਹਿਬ,
ਪਿੱਛੇ ਹੋ ਜਾ ਬਾਈ।
ਪਾਕਿਸਤਾਨ ਨੂੰ ਵੀ ਜਾਣਾ, ਅੱਧਾ ਜਾ ਰਿਹਾ ਖਾਲੀ।
ਐ ਨਾ ਕਰ ਯਾਰ, ਪਿੱਛੇ ਰਹਿ ਤੂੰ, ਸਾਰਿਆਂ ਦੀ ਖਰਾਬ ਕਰ ਰਿਹਾ।
ਉਹਨਾਂ ਨੂੰ ਚਾਹੀਦਾ ਸੀ ਵੀ ਇਹਦੇ ਆਖੇ ਨਾ ਲੱਗ ਕੇ ਆਪ ਗਰਾਊਂਡ ਲੈਵਲ ਤੇ ਜਿੰਨੇ ਵੀ ਐਮਐਲਏ ਕੋਈ ਤੁਹਾਨੂੰ ਰਿਪੋਰਟ ਦਿੰਦੇ ਆ, ਇਹ ਡੀਸੀਆਂ ਦੇ ਜਾਂ ਦੂਜਿਆਂ ਅਫਸਰਾਂ ਦੇ ਨਾ ਆਖੇ ਲੱਗਣ, ਜੋ ਐਮਐਲਏ ਰਿਪੋਰਟ ਦਿੰਦਾ ਉਹਦੇ ਹਿਸਾਬ ਨਾਲ ਤੇ ਚੱਲਾਂਗੇ ਆਪਾਂ। ਕਿਉਂ ਅਸੀਂ ਪਬਲਿਕ ਦੇ ਵਿੱਚ ਰਹਿੰਦੇ ਆ। ਡੀਸੀ ਹੋਇਆ, ਐਸਡੀਐਮ ਹੋਇਆ, ਦੂਜਾ ਜਿੰਨੇ ਵੀ ਮਹਿਕਮੇ ਆ, ਇਹਨਾਂ ਨੇ ਤੇ ਸਿਰਫ ਇਹ ਹੁੰਦਾ ਵੀ ਸਾਨੂੰ ਗਾਲਾਂ ਨਾ ਪੈਣ ਉੱਤੋਂ, ਇਹਨਾਂ ਨੇ ਤਾਂ ਆਪਣਾ ਪੱਲਾ ਝਾੜਨਾ ਹੁੰਦਾ, ਇਹ ਆਪਣੀ ਗੱਲ ਕਰਕੇ ਇਹਨਾਂ ਨੇ ਨਿਕਲ ਜਾਣਾ।
ਐਮਐਲਏ ਸਾਹਿਬ, ਸਿਰਫ ਵਿਤਕਰਾ ਤੁਹਾਡੇ ਨਾਲ ਕੀਤਾ ਜਾ ਰਿਹਾ ਕਿ ਬਾਕੀ ਪਾਸੇ ਵੀ ਹਾਲ ਹੈ?
ਯਾਰ ਮੇਰੇ ਨਾਲ ਨਹੀਂ, ਆਲ ਪੰਜਾਬ ਦੇ ਜਿੱਥੇ ਵੀ ਪਾਣੀ ਦੇ ਮਸਲੇ 'ਚ ਜਿਹੜੇ ਜਿਹੜੇ ਮਹਿਕਮੇ ਦਾ ਇਹ ਸੈਕਟਰੀ ਆ, ਇਹ ਇਕੱਲਾ ਹੀ ਇਹੋ ਜਿਹਾ, ਬਾਕੀ ਸਾਰੇ ਅਫਸਰ ਚੰਗੇ ਆ।
ਕੀ ਉੱਪਰ ਤੱਕ ਆਵਾਜ਼ ਨਹੀਂ ਪਹੁੰਚਾਈ ਕਿਸੇ ਤਰੀਕੇ ਬਦਲ ਬਦਲਿਆ ਜਾਵੇ ਜਾਂ ਹੋਰ ਕੀਤਾ ਜਾਵੇ?
ਯਾਰ ਮੈਂ ਐਮਐਲਏ, ਮੇਰੇ ਤੋਂ ਬਾਅਦ ਹੋਰ ਕਿਹਨੇ ਪਹੁੰਚਾ ਦੇਣੀ ਉੱਤੇ?
ਹੂੰ
ਮੈਂ ਆਪ ਖੁਦ ਜਾਂਦਾ ਰਿਹਾ ਲੈ ਕੇ, ਸਾਡੇ ਚਿੱਠੀਆਂ ਦਿੱਤੀਆਂ।
ਹੂੰ
ਵਿਧਾਨ ਸਭਾ ਸਭ ਤੋਂ ਵੱਡੀ ਵਿਧਾਨ ਸਭਾ ਹੀ ਹੁੰਦੀ ਹੈ ਨਾ, ਉੱਥੇ ਕੁਐਸਚਨ ਚੁੱਕੇ ਗਏ ਆ।
ਹੂੰ
ਇਹ ਐਸੀ ਫਿਰਕੀ ਘੁਮਾਉਂਦਾ ਆ ਵੀ ਮੇਰੇ ਨਾਲ ਦਾ ਸਿਆਣਾ ਕੋਈ ਨਹੀਂ। ਜਦੋਂ ਇਹ ਜੰਮਿਆ ਨਹੀਂ ਉਦੋਂ ਹਿੰਦੁਸਤਾਨ ਹੈ ਨਹੀਂ, ਹੁਣ ਇਹ ਨਵਾਂ ਆਇਆ, ਹਿੰਦੁਸਤਾਨ ਇਹ ਤੋਂ ਬਿਨਾਂ ਚੱਲ ਨਹੀਂ ਸਕਦਾ ਜਾਂ ਪੰਜਾਬ ਚੱਲ ਸਕਦਾ। ਹੁਣ ਇਹਦੀ ਰਿਟਾਇਰਮੈਂਟ ਹੋਣੀ ਥੋੜ੍ਹੇ ਚਿਰ, ਉਸ ਤੋਂ ਬਾਅਦ ਪੰਜਾਬ ਮਰ ਜਾਊਗਾ।
ਐਮਐਲਏ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈਗਾ, ਕਿਹਦੇ ਵੱਲੋਂ ਤੁਹਾਨੂੰ ਵੀਡੀਓ ਡਿਲੀਟ ਕਰਨ ਦੇ?
ਯਾਰ ਸਾਰੇ ਜਿਸ ਤਰ੍ਹਾਂ ਹੁਣ ਸਰਕਾਰ ਆ, ਕੋਈ ਐਮਐਲਏ ਬੋਲਦਾ ਸਰਕਾਰ ਦੇ ਉਲਟ?
ਹਾਂ। ਹੂੰ ਹੂੰ
ਸੜੇ ਬੋਲਦੇ ਆ। ਸਾਡਾ ਜੀ ਕਰਦਾ ਆਪਣੀ ਸਰਕਾਰ ਦੇ ਉਲਟ ਬੋਲੀਏ?
ਹੂੰ
ਜੇ ਸਾਡੀ ਸੁਣ ਕੇ ਅਫਸਰ ਤੇ ਕੰਮ ਕਰਨ ਤੇ ਸਾਨੂੰ ਇਹਨਾਂ ਤੋਂ ਗਾਲਾਂ ਖਾਣ ਦੀ ਲੋੜ ਨਹੀਂ ਪਬਲਿਕ ਤੋਂ।
ਹੂੰ
ਇਹ ਫਿਰ ਚੰਗੇ ਆ, ਸਾਡੇ ਚਾਚੇ ਤਾਏ ਪਰਿਵਾਰ ਆ ਵੀ ਇਹਨਾਂ ਨੂੰ ਪਤਾ ਇਹ ਤੇ ਰੌਲਾ ਪਾ ਹੀ ਸਕਦਾ, ਤੇ
ਮਾਈਕ ਲੱਗਿਆ ਅੱਗੇ ਕਰ
ਹੂੰ
ਜਦੋਂ ਉੱਤੇ ਕੋਈ ਸੁਣੂਗਾ ਤੇ ਅਸੀਂ ਤਾਂ ਹੀ ਕੰਮ ਕਰਾ ਸਕਦੇ ਆ ਨਾ।
ਦੇਖੀ ਫਿਰ ਮਾੜਾ ਮਾੜਾ ਪਿੱਛੇ।
ਹੂੰ
ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਬਾਹਰਲੇ ਭਜਾਓ, ਹਲਕਾ ਬਚਾਓ।
ਹੂੰ
ਅੱਜ ਇਹ ਮੈਨੂੰ ਪੁੱਛਣਗੇ ਸਵਾਲ 2 ਸਾਲਾਂ 1.5 ਸਾਲ ਬਾਅਦ ਵੀ ਤੂੰ ਕੀ ਕਰਤਾ ਸੀ, ਤੇ ਮੈਂ ਤਾਂ ਕਹਿ ਹੀ ਸਕਦਾ ਨਾ ਉੱਤੇ ਜਾ ਕੇ, ਤੇ ਜੋ ਉੱਤੇ ਕੋਈ ਸੁਣੂ ਨਾ ਤੇ ਮੈਂ ਕੀ ਕਰ ਸਕਦਾ?
ਹੂੰ ਹੂੰ। ਸਰ, ਅਫਸਰਸ਼ਾਹੀ ਭਾਰੂ ਹੈਗੀ ਇਸ ਤਰ੍ਹਾਂ?
ਅਫਸਰ ਜਾਈ ਨਹੀਂ, ਕ੍ਰਿਸ਼ਨ ਕੁਮਾਰੀ ਭਾਰੂ ਆ ਸਾਰਿਆਂ ਦੇ, ਹੋਰ ਕੋਈ ਅਫਸਰ ਦੀ ਲੋੜ ਨਹੀਂ।
ਅਮਰ ਸਾਹਿਬ, ਹੁਣ ਲੱਗਦਾ ਸਮਾਂ ਹੱਥੋਂ ਨਿਕਲ ਚੁੱਕਾ, ਅੱਗੋਂ ਵਾਸਤੇ ਦੀ ਕਿਵੇਂ ਦੀ ਤਿਆਰੀ ਹੈ?
ਯਾਰ ਅੱਗੋਂ ਜੇ ਦੇ ਮਗਰੋਂ ਲੈ ਜਾਊਗਾ ਤੇ ਸਾਰੀਆਂ ਸਫਾਈਆਂ ਹੋ ਜਾਣਗੀਆਂ, ਸਾਰੇ ਸੈਕਟਰੀ, ਸਾਰੇ ਐਕਸ਼ਨ, ਸਾਰੇ ਐਸਡੀਓ, ਸਾਰੇ ਕੰਮ ਕਰਨ ਨੂੰ ਤਿਆਰ ਆ।
ਸਰ, ਤੁਹਾਡੀ ਸੋਚ ਕੀ,
ਅਗਲਾ ਡਰਦਾ ਹੀ ਨਹੀਂ ਕਰਦਾ ਵੀ ਇਹਨੇ ਮੈਨੂੰ ਸਾਨੂੰ ਟੰਗ ਦੇਣਾ।
ਤੁਹਾਡੀ ਸੋਚ ਕੀ ਹੈ ਜੀ ਵੀ ਕਿਵੇਂ ਇਹਨਾਂ ਮਸਲੇ ਦਾ ਹੱਲ ਹੋ ਸਕਦਾ?
ਇਸ ਬੰਦੇ ਨੂੰ ਮਗਰੋਂ ਲਾਇਆ ਜਾਵੇ, ਇਹਦਾ ਕੇਡਰ ਬਦਲ ਕੇ ਇਹਨੂੰ ਕਿਤੇ ਇਹੋ ਜਿਹੇ ਕੇਡਰ 'ਚ ਸੁੱਟਿਆ ਜਾਵੇ ਜਿੱਥੇ ਮੱਛੀਆਂ ਫੜਦਾ ਫਿਰੇ ਆਪ, ਤੇ ਫੇਰ ਇਹ ਬਚ ਸਕਦਾ ਪੰਜਾਬ।
ਹੂੰ। ਸਰ, ਘੱਗਰ ਦੀ ਸਫਾਈ ਨੂੰ ਲੈ ਕੇ ਤੁਹਾਡਾ ਕੀ ਕੀ ਸੋਚ?
ਘੱਗਰ ਘੱਟ, ਘੱਗਰ ਤੋਂ ਵੱਧ ਇਹ ਪਬਲਿਕ ਦੀ ਪੈਲੀ ਆਪਣੀ।
ਹੂੰ
ਜੇ ਇਹਦੇ ਤੇ ਇਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇ ਵੀ ਇਹ ਆਪਣੀਆਂ ਪੈਲੀਆਂ ਉੱਚੀਆਂ ਕਰ ਲੈਣ, ਕੱਢ ਕੇ ਰਸਤਿਆਂ ਤੇ ਮਿੱਟੀ ਪਾ ਲੈਣ, ਤੇ ਸਾਰਾ ਪੰਜਾਬ ਬਚ ਸਕਦਾ। ਹਰ ਇੱਕ ਥਾਂ ਜਿੰਨੇ ਵੀ ਦਰਿਆ ਆ, ਜਿੰਨੇ ਵੀ ਮਾਰਕੰਡੇ ਆ, ਜਿੰਨੀਆਂ ਟਾਂਗਰੀਆਂ, ਜਿੰਨੇ ਆ ਖੋਲੀਆਂ ਆ, ਜਿੱਥੇ ਇਹ ਜੇ ਇਹਨਾਂ ਨੂੰ ਸਾਫ਼ ਕਰਕੇ ਇਹਨਾਂ ਦੀ ਮਿੱਟੀ ਕੱਢ ਕੇ ਇਹਨਾਂ ਨੂੰ ਸਾਰਿਆਂ ਨੂੰ ਪਰਮਿਸ਼ਨ ਦਿੱਤੀ ਜਾਵੇ ਲੋਕਾਂ ਨੂੰ ਵੀ ਆਪਦੀਆਂ ਜ਼ਮੀਨਾਂ ਉੱਚੀਆਂ ਕਰ ਲਓ, ਤੇ ਬਚ ਸਕਦਾ, ਨਹੀਂ ਤੇ ਪਾਣੀ ਇਸ ਤਰ੍ਹਾਂ ਹੀ ਜਾਊਗਾ।
ਅਮਰ ਸਾਹਿਬ, 2023 ਦੇ ਵਿੱਚ ਭਾਰੀ ਨੁਕਸਾਨ ਇਹਨਾਂ ਹੀ ਲੋਕਾਂ ਨੇ ਹੰਢਾਇਆ
ਸਰ, ਹੁਣ
ਇਹ ਤੋਂ ਜ਼ਿਆਦਾ ਸਾਡੇ 7-8 ਬੰਦੇ ਮਰੇ ਇੱਥੇ, ਬੁੱਧ ਮੁੜ ਦੇ ਦੋ ਮਰੇ ਆ, ਕਈਆਂ ਪਿੰਡਾਂ ਰੁੜ ਕੇ ਮਰ ਗਏ ਆ।
ਜਿਹੜੇ ਇੱਥੇ ਬੈਠੇ ਨੇ।
ਜਿਸ ਤਰ੍ਹਾਂ ਆਪਾਂ ਖੜੇ ਆ, ਇਸ ਤਰ੍ਹਾਂ ਖੜਾ ਕੋਈ ਢਿੱਗ ਥੱਲੇ ਨਾ ਕੀ ਵਿਚਾਰਾ ਵਿੱਚੇ ਰੁੜ ਗਿਆ। ਮੁਆਵਜ਼ਾ ਦੇ ਕੇ ਕਿੰਨਾ ਕੁ ਮੁਆਵਜ਼ਾ ਦੇ ਸਕਦੇ ਅਸੀਂ? ਜਾਨ ਕਿਸੇ ਦੀ ਜਾਨ ਗਈ ਵਾਪਸ ਲਿਆ ਸਕਦੇ ਆ? ਮੁਆਵਜ਼ੇ ਨਾਲ ਕਿ ਢਿੱਡ ਭਰ ਸਕਦਾ? ਅਸੀਂ ਇਹਨਾਂ ਨੂੰ ਹੁਣ ਇਹਨਾਂ ਦੇ ਜਿਹੜੇ ਨੁਕਸਾਨ ਹੋਣੇ ਆ, ਆਹ ਫਸਲਾਂ ਡੁੱਬ ਗਈਆਂ ਆ, ਇਹਨਾਂ ਦਾ ਮੁਆਵਜ਼ਾ ਪੂਰਾ ਹੋ ਸਕਦਾ?
ਸੀਐਮ ਨਾਲ ਪੁੱਛੀ ਗੱਲਬਾਤ ਹੋਈ ਆਪਣੀ ਸੀਐਮ ਇੱਕ।
ਐਮਐਲਏ ਸਾਹਿਬ।
ਮੁਆਵਜ਼ਾ ਇੱਕ ਵੱਖਰੀ ਚੀਜ਼, ਇੱਕ ਫੀਲਿੰਗ। ਜਦੋਂ ਬੰਦਾ ਫਸਲ ਪਾਲਦਾ ਆ, ਉਹਦੀ ਫੀਲਿੰਗ ਉਸ ਫਸਲ ਨਾਲ ਜੁੜ ਜਾਂਦੀ ਆ। ਜਦੋਂ ਫੀਲਿੰਗ ਉਹਦੀ ਮਰ ਜਾਂਦੀ, ਫਸਲ ਮਰ ਜਾਂਦੀ ਆ, ਉਹਨੂੰ ਭਾਵੇਂ ਤੁਸੀਂ ਲੱਖ ਰੁਪਏ ਕਿੱਲਾ ਦੇ ਦਿਓ ਤਾਂ ਵੀ ਨਹੀਂ ਬਣ ਸਕਦੀ ਗੱਲ।
ਸੀਐਮ ਸਾਹਿਬ ਨਾਲ ਕੋਈ ਮੁਲਾਕਾਤ ਹੋਈ ਹੈ ਇਸ ਮਾਮਲੇ ਤੇ?
ਇਹਦੇ ਚੋਂ ਚਾਹੇ 30,000 ਦਾ ਝੋਨਾ ਨਿਕਲੇ ਜੱਟ ਦਾ, ਜ਼ਿਮੀਂਦਾਰ ਦਾ, ਕਿਸੇ ਦਾ ਵੀ, ਉਹ ਉਹਦੇ ਤੇ ਖੁਸ਼ ਆ, ਉਹ ਮੁਆਵਜ਼ਾ ਲੈ ਕੇ ਖੁਸ਼ ਨਹੀਂ, ਉਹ ਕੰਮ ਕਰਵਾ ਕੇ ਖੁਸ਼ ਆ ਲੋਕ।
ਸੀਐਮ ਸਾਹਿਬ ਨਾਲ ਮੁਲਾਕਾਤ ਹੋਈ ਹੈ ਕ੍ਰਿਸ਼ਨ ਜੀ ਬਾਰੇ, ਉਹਨਾਂ ਨਾਲ ਸਿੱਧੀ ਟੱਕਰ ਕੀਤੀ ਹੈ?
ਕ੍ਰਿਸ਼ਨ ਕੁਮਾਰ ਜੀ ਦੇ ਬਾਰੇ ਮੈਂ ਕਿਹਾ ਸੀ, ਆਂਦੇ ਇਹਦਾ ਕਰਦੇ ਆ, ਕੁਛ ਕੀਤਾ ਕੁਛ ਨਹੀਂ। ਜੇ ਉਹਦਾ ਕਰ ਦੇਣਗੇ ਤੇ ਚੰਗੇ ਰਹਿਣਗੇ, ਜੇ ਨਹੀਂ ਕਰਨਗੇ ਤੇ ਮੇਰਾ ਕਰ ਦੇਣਗੇ ਜੋ ਕਰਨਾ।
ਠੀਕ ਹੈ।